ਤਾ ਸਮੁੰਦਰ ਸਾਗਰ ਨੀਰ ਭਰਿਆ ਤਿਤਿ ਅਗਨ ਹਮਾਰੇ ਦਇਆ ਕਰਹੁ ਕਿਛ ਮਿਹਰ ਉਪਾਵਹੁ ਡੁੱਬਦੇ ਪਥਰ ਤਾਰੇ ਜੀੜਾ ਅਗਨ ਬਰਾਬਰ ਤਪੈ ਤੀਤਰ ਵਗੈ ਕਾਤੀ ਗਰਨ ਵਤ ਨਾਨਕ ਹੁਕਮ ਪਛਾਨੈ ਸੁਖ ਹੋਵੈ ਦਿਨ ਰਾਤੀ ਸਤਨਾਮ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜਵਾਂ ਜਹ ਜਹ ਪੇਖਉ ਤਹਿ ਹਜੂਰ ਦੂਰ ਕਤਹੋ ਨ ਜਾਈਂ ਰਵ ਰਹਿਆ ਸਰਬਤਰ ਮੈਂ ਮਨ ਸਦਾ ਧਿਆਈਂ ਜਹ ਜਹ ਪਖਉ ਤਹ ਹਜੂਰ ਦੂਰ ਕਤਹੋ ਨ ਜਾਈਂ ਰਾਵ ਰਹਿਆ ਸਰਬਤਰ ਮੈਂ ਮਨ ਸਦਾ ਤੀ ਇਤ ਊਤ ਨਹੀਂ ਵਿਛੜੈ ਸੋ ਸੰਗੀ ਗਨਿਐ ਨਿਨ ਸਜਾਏ ਜੋ ਨਿਮਖ ਮਹਿ ਸੋ ਅਲਪ ਸੁਖ ਭਨਿਐ ਰਹਾਉ ਪ੍ਰਤਪਾਲੈ ਅਪਿਆਉ ਦੀ ਕਸ਼ ਊਨ ਨਾ ਹੋਈ ਸਾਸ ਸਾਸ ਸੰਮਾਲਤਾ ਮੇਰਾ ਪ੍ਰਭ ਸੋਈ ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਰੂਪ ਜਪ ਜਪ ਕਰੇ ਆਨੰਦ ਜਨ ਅਚਰਜਿਆ ਨੂਪ ਖਾਮਤ ਦਿਹੋ ਦਿਆਲ ਪ੍ਰਭ ਜੇਤ ਤੁਮਹੇ ਆਰਾਧਾ नानक मंगै दान प्रभ रिन पग सादा मत देहो दयाल प्रभ जित जमहे आराधा नानक मंगै दान प्रभ ऋण पग सादा ਵਾਹ ਗੁਰੂ ਜੀ ਦਾ ਖਾਲਸਾ ਵਾਹ ਗੁਰੂ ਜੀ ਕੀ ਫਤਿਹ